ਕਦੇ ਉੱਡਦਾ ਪੰਜਾਬ, ਕਦੇ ਡੁੱਬਦਾ ਪੰਜਾਬ, ਸਦਾ ਹੀ ਮੁਸੀਬਤਾਂ 'ਚ ਰਿਹਾ ਏ ਪੰਜਾਬ। ਲਾ ਕੇ ਜੈਕਾਰੇ ਉੱਠ ਪੈਂਦਾ ਏ ਪੰਜਾਬ, ਇਸੇ ਲਈ ਤਾਂ ਕਈਆਂ ਨੂੰ ਚੁੱਭਦਾ ਪੰਜਾਬ। ਪੰਜਾਬੀਆਂ ਨੇ ਬੱਲੇ ਬੱਲੇ ਕਰਾ ਦਿੱਤੀ।
ਧੰਨਵਾਦ।
ਸਲਾਰੀਆ ਸਾਹਿਬ।
Thank you ਜੀ।
ਅੱਜ ਵਾਕਈ ਤੁਸੀਂ ਸਵਰਨ ਵਾਲਾ ਕੰਮ ਕਰ ਦਿੱਤਾ, ਸੋਨੇ ਵਾਲਾ ਕੰਮ ਕਰ ਦਿੱਤਾ।
ਪ੍ਰਦੀਪ, thank you, ਧੰਨਵਾਦ।
ਪਰ ਅੱਜ ਉਹਨਾਂ ਲੋਕਾਂ ਦੀ ਬਾਂਹ ਫੜੀ ਆ। ਇੱਥੇ ਤੁਹਾਨੂੰ ਦੱਸ ਦਵਾਂ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, 10 ਲੱਖ ਦੀ ਹੈਲਪ, ਉਹ ਵੀ ਨਿੱਜੀ ਖਾਤੇ 'ਚ।
ਅਸੀਂ ਅੰਦਰ, ਮੈਂ ਇਦਾਂ ਹੱਥ ਫੜ ਕੇ ਉੱਤੇ ਜਿਹੜਾ ਉਹ ਲੱਕੜੀ ਸੀ ਕਿ ਕਿਤੇ ਸਿਰ ਤੇ ਨਹੀਂ ਗਿਰ ਜਾਏ।
ਇਹ ਲੋਕਾਂ ਤੱਕ ਤੁਸੀਂ ਪਹੁੰਚ ਕਿੱਦਾਂ ਕੀਤੀ? ਇੱਥੇ ਤਾਂ ਆਉਣਾ ਜਾਣਾ ਹੀ ਏਡਾ ਔਖਾ ਹੈ।
ਮੈਂ ਗੱਡੀਆਂ ਖੜੀਆਂ ਕੀਤੀਆਂ, ਅਸੀਂ ਪੈਦਲ ਗਏ ਥੱਲੇ। ਮੈਂ ਜਿਹੜੇ ਹਾਲਾਤ ਦੇਖੇ ਪ੍ਰਦੀਪ, ਮੈਂ ਦੇਖਿਆ ਸਵਰਨ ਸਲਾਰੀਆ, ਅਗਰ ਕਿਤੇ ਇਨਸਾਨੀਅਤ ਬਚੀ ਹੈ ਨਾ, ਇਹਨਾਂ ਦੀ ਮਦਦ ਕਰਨੀ ਹੈ।
ਇੰਨਾ ਕੁ ਮਤਲਬ ਪਿਆਰ ਦੇਖ ਕੇ, ਉਹ ਲੋਕਾਂ ਦੇ ਹਾਲਾਤ ਵੇਖ ਕੇ ਨਾ, ਮੈਨੂੰ ਸ਼ਾਇਦ ਆਪਣਾ ਦਰਦ ਵੀ ਭੁੱਲ ਗਿਆ।
ਹਾਏ ਹਾਏ ਹਾਏ। ਕਦੇ ਕਦੇ ਇਦਾਂ ਲੱਗਦਾ ਹੈ ਕਿ ਪਠਾਨਕੋਟ ਡਿਸਟ੍ਰਿਕਟ ਜਿਹੜਾ ਹੈ, ਇਹ ਕਿਤੇ ਪੰਜਾਬ ਦਾ ਹਿੱਸਾ ਹੀ ਨਹੀਂ। ਹੁਣ ਇਹ ਪਹਿਲੀ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਨੇ ਇਸ ਹਲਕੇ ਨੂੰ, ਪਠਾਨਕੋਟ, ਗੁਰਦਾਸਪੁਰ, ਇਸ ਦੁਵਿਧਾ ਦੇ ਟਾਈਮ ਤੇ, ਇਸ ਫਲੱਡ ਦੇ ਟਾਈਮ ਤੇ ਭਗਵੰਤ ਮਾਨ ਜੀ ਪਰਸਨਲੀ, ਉਹਨਾਂ ਦੀ ਪੂਰੀ ਗਵਰਨਮੈਂਟ, ਉਹਨਾਂ ਦੇ ਪੂਰੇ ਕਾਰਜਕਰਤਾ, ਛੋਟੇ ਤੋਂ ਬੜੇ, ਸਾਰੇ ਦੀ ਸਾਰੇ ਪਬਲਿਕ ਵਿੱਚ ਵਿਚਰ ਰਹੇ, ਹਰ ਜਿੰਨੀ ਕੁ ਸੇਵਾ ਕਿਸੇ ਤੋਂ ਜਿਹੜੇ ਤਰੀਕੇ ਨਾਲ ਹੋ ਰਹੀ, ਕਰ ਰਹੇ ਨੇ।